ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਵੱਲੋਂ ਆ ਜਿਹੜਾ ਮਨਾਇਆ ਜਾ ਰਿਹਾ ਤੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਆ ਜਿਹੜਾ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਹੈਗੇ ਆ, ਲੰਗਰ ਵਰਤਾਏ ਜਾ ਰਹੇ ਆ ਤੇ ਹਰੇਕ ਬੰਦੇ ਵੱਲੋਂ ਆ ਜਿਹੜਾ ਆਪਣੇ ਆਪਣੇ ਤਰੀਕੇ ਵੱਲੋਂ ਆ ਜਿਹੜਾ ਉਹ ਇਸ ਪ੍ਰਕਾਸ਼ ਪੁਰਬ ਨੂੰ ਆ ਜਿਹੜਾ ਉਹ ਮਨਾਇਆ ਜਾ ਰਿਹਾ ਹੈਗਾ। ਕਈ ਆਥਣੇ ਪਟਾਕੇ ਵੀ ਫੋੜਨਗੇ, ਵੱਖਰੇ ਵੱਖਰੇ ਤਰੀਕੇ ਹੈਗੇ ਆ। ਹਰੇਕ ਬੰਦੇ ਦੀ ਆਪਦੀ ਇੱਕ ਸੋਚ ਹੈਗੀ ਆ ਕਿ ਉਸਨੇ ਕਿਸ ਤਰੀਕੇ ਨਾਲ ਆ ਜਿਹੜਾ ਇਹ ਪ੍ਰਕਾਸ਼ ਪੁਰਬ ਆ ਜਿਹੜਾ ਉਹ ਮਨਾਉਣਾ ਹੈਗਾ। ਪਰ ਕਿਤੇ ਨਾ ਕਿਤੇ ਇਹ ਵੀ ਹੈਗਾ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਜਿਹੜੀ ਉਹ ਅਕਸਰ ਛੁਪਾ ਲਈ ਜਾਂਦੀ ਹੈਗੀ ਆ। ਉਹਨਾਂ ਨੇ ਕਿਹੜੀ ਕਿਹੜੀ ਬਾਣੀ ਲਿਖੀ ਹੈਗੀ ਆ, ਇਸ ਦੇ ਬਾਰੇ ਜਿਹੜਾ ਬਹੁਤ ਘੱਟ ਆ ਜਿਹੜਾ ਉਹ ਦੱਸਿਆ ਜਾਂਦਾ ਹੈਗਾ। ਸਾਡੀ ਸਿੱਖ ਕੌਮ ਦੀ ਤਰਾਸਦੀ ਇਹ ਵੀ ਹੈਗੀ ਆ ਕਿ ਸਿੱਖ ਧਰਮ ਦੇ ਪਹਿਲੇ ਮੰਨੇ ਜਾਂਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ, ਹਾਲ ਤੀਕ ਉਹਨਾਂ ਦੀ ਜਨਮ ਤਿਥੀ ਬਾਰੇ ਵੀ ਇਹ ਜਿਹੜਾ ਬਹੁਤ ਸਾਰੇ ਵਿਦਵਾਨਾਂ ਦੇ ਵਿੱਚ ਮਤਭੇਦ ਪਾਏ ਜਾਂਦੇ ਹੈਗੇ ਆ, ਕਿਉਂਕਿ ਪੁਰਾਤਨ ਜਨਮ ਸਾਖੀ ਦੇ ਅਨੁਸਾਰ ਆ ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈਗਾ ਉਹ ਅਪ੍ਰੈਲ ਮਹੀਨੇ ਦੇ ਵਿੱਚ ਆਉਂਦਾ ਹੈਗਾ ਅਤੇ ਬਾਲੇ ਵਾਲੀ ਜਨਮ ਸਾਖੀ ਦੇ ਅਨੁਸਾਰ ਆ ਜਿਹੜਾ ਇਹੀ ਜਨਮ ਦਿਹਾੜਾ ਜਿਹੜਾ ਉਹ ਕੱਤਕ ਦੀ ਪੂਰਨਮਾਸੀ ਨੂੰ ਆ ਜਿਹੜਾ ਉਹ ਮਨਾਇਆ ਜਾਂਦਾ ਹੈਗਾ। ਭਾਵੇਂ ਵਿਦਵਾਨਾਂ ਦਾ ਮਤਭੇਦ ਆ ਜਿਹੜਾ ਉਹ ਅਪ੍ਰੈਲ ਵਾਲੀ ਤਿੱਥ ਦੇ ਉੱਤੇ ਹੈਗਾ, ਪਰ ਤੁਹਾਨੂੰ ਦੱਸ ਦਈਏ ਕਿ ਸਿੱਖ ਸੰਗਤਾਂ ਵੱਲੋਂ ਆ ਜਿਹੜਾ ਜ਼ਿਆਦਾਤਰ ਆ ਜਿਹੜਾ ਜੋ ਜਨਮ ਦਿਹਾੜਾ ਮਨਾਇਆ ਜਾਂਦਾ ਹੈਗਾ ਉਹ ਇਸੇ ਦਿਨ ਹੀ ਆ ਜਿਹੜਾ ਉਹ ਮਨਾਇਆ ਜਾਂਦਾ ਹੈਗਾ। ਤੇ ਇੱਕ ਗੱਲ ਹੋਰ ਵੀ ਹੈਗੀ ਆ, ਬਹੁਤ ਸਾਰੀ ਹਲੇ ਵੀ ਬਾਣੀ ਅਜਿਹੀ ਵੀ ਆ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਹੈਗੀ ਆ, ਉਸ ਦੀ ਹਲੇ ਪ੍ਰਮਾਣਿਕਤਾ ਬਾਰੇ ਪਤਾ ਨਹੀਂਗਾ ਤੇ ਬਹੁਤ ਹੱਦ ਤੀਕ ਆ ਉਹ ਬਾਣੀ ਵੀ ਆ ਜਿਹੜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮੰਨੀ ਜਾਂਦੀ ਹੈਗੀ ਆ। ਇਸ ਵੀਡੀਓ ਦਾ ਮਕਸਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੀ ਬਾਣੀ ਦੀ ਰਚਨਾ ਕੀਤੀ ਤੇ ਕਿੰਨੇ ਰਾਗਾਂ ਦੇ ਵਿੱਚ ਕੀਤੀ, ਇਸ ਬਾਰੇ ਮੋਟੀ-ਮੋਟੀ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਜਾਣਕਾਰੀ ਆ ਜਿਹੜੀ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈਗਾ ਤੇ ਇੰਨੀ ਕੁ ਜਾਣਕਾਰੀ ਹੈ ਜਿਹੜੀ ਸਾਡੇ ਲੋਕਾਂ ਨੂੰ ਹੈ ਜਿਹੜੀ ਉਹ ਹੋਣੀ ਚਾਹੀਦੀ ਆ। ਤਾਂ ਜੇਕਰ ਆਪਾਂ ਗੱਲ ਕਰੀਏ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਗਾਜ਼ ਆ ਜਿਹੜਾ ਉਹ ਜਪਜੀ ਸਾਹਿਬ ਦੇ ਨਾਲ ਹੁੰਦਾ ਹੈਗਾ ਤੇ ਤੁਹਾਨੂੰ ਦੱਸ ਦਈਏ ਕਿ ਇਸ ਜਪਜੀ ਸਾਹਿਬ ਦੀ ਰਚਨਾ ਜਿਹੜੀ ਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਆ ਤੇ ਇਸ ਬਾਣੀ ਦੇ ਵਿੱਚ ਆ ਜਿਹੜੀਆਂ ਉਹ 38 ਪੌੜੀਆਂ ਤੇ 2 ਸ਼ਲੋਕ ਆ ਤੇ ਇੱਕ ਮੂਲ ਮੰਤਰ ਆ। ਮੂਲ ਮੰਤਰ ਤੁਸੀਂ ਸਭ ਨੇ ਸੁਣਿਆ ਹੋਣਾ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਰਚੀ ਹੋਈ ਰਾਗ ਰਹਿਤ ਬਾਣੀ ਹੈਗੀ ਆ, ਕਿਉਂਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੇਕਰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੇਖੀਏ ਤਾਂ 31 ਰਾਗਾਂ ਦੇ ਵਿੱਚ ਬਾਣੀ ਅੰਕਿਤ ਹੈਗੀ ਆ ਤੇ ਉਹਨਾਂ 31 ਰਾਗਾਂ ਦੇ ਵਿੱਚੋਂ 19 ਰਾਗਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆ ਜਿਹੜੀ ਉਹ ਬਾਣੀ ਦੀ ਰਚਨਾ ਕੀਤੀ ਹੈਗੀ ਆ। ਦੂਸਰੀ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹ 12 ਮਾਹ ਦੀ ਰਚਨਾ ਕੀਤੀ ਹੈਗੀ ਆ, ਜਿਸ ਦੇ ਵਿੱਚ ਉਹਨਾਂ ਨੇ ਦੇਸੀ ਮਹੀਨੇ ਦੇ ਜੋ 12 ਮਹੀਨੇ ਹੈਗੇ ਆ, ਉਹਨਾਂ ਨੂੰ ਆਧਾਰ ਬਣਾ ਕੇ ਆ ਜਿਹੜਾ ਉਹ ਆਪਣੀ ਗੱਲਬਾਤ ਆ ਜਿਹੜੀ ਉਹ ਦੱਸੀ ਹੈਗੀ ਆ ਕਿ ਕੋਈ ਵੀ ਮਹੀਨਾ ਜਿਹੜਾ ਉਹ ਸ਼ੁਭ ਜਾਂ ਅਸ਼ੁਭ ਨਹੀਂ ਹੁੰਦਾ ਗਾ, ਤੇ ਪਰਮਾਤਮਾ ਦਾ ਨਾਮ ਜਪਣ ਦੇ ਲਈ ਆ ਜਿਹੜੇ ਉਹ ਸਾਰੇ ਮਹੀਨੇ ਆ ਜਿਹੜੇ ਉਹ ਸਹੀ ਹੁੰਦੇ ਹੈਗੇ ਆ। ਦੱਖਣੀ ਓੰਕਾਰ ਇੱਕ ਹੋਰ ਬਾਣੀ ਆ, ਉਹ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਲੰਬੀ ਰਚਨਾ ਵਾਲੀ ਬਾਣੀ ਰਚੀ ਗਈ ਹੈਗੀ ਆ। ਇਸ ਤੋਂ ਇਲਾਵਾ ਜੇਕਰ ਵਾਰਾਂ ਦੀ ਗੱਲ ਕਰੀਏ ਤਾਂ ਕੁੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੰਨੀਆਂ ਵੀ ਵਾਰਾਂ ਹੈਗੀਆਂ, ਉਹਨਾਂ ਵਾਰਾਂ ਦੇ ਵਿੱਚੋਂ ਆ ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਿੰਨ ਵਾਰਾਂ ਦੀ ਜਿਹੜੀ ਉਹ ਰਚਨਾ ਕੀਤੀ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਧ ਮਕਬੂਲ ਤੇ ਜਿਸ ਦੇ ਵਿੱਚ ਕਰੜਾ ਪ੍ਰਹਾਰ ਆ ਜਿਹੜਾ ਉਹ ਪਖੰਡਵਾਦ ਦੇ ਉੱਤੇ ਕੀਤਾ ਗਿਆ ਹੈਗਾ, ਉਹ ਆਸਾ ਦੀ ਵਾਰ ਆ। ਇਸ ਤੋਂ ਇਲਾਵਾ ਮਾਝ ਤੇ ਮਲਾਰ ਦੋ ਰਾਗਾਂ ਦੇ ਵਿੱਚ ਹੋਰ ਬਾਣੀ ਦੀ ਰਚਨਾ ਕੀਤੀ ਹੈਗੀ ਆ। ਆਸਾ, ਮਾਝ ਤੇ ਮਲਾਰ ਤਿੰਨ ਵਾਰਾਂ ਦੀ ਰਚਨਾ ਜਿਹੜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈਗੀ ਆ। ਇਸ ਤੋਂ ਇਲਾਵਾ ਹੋਰ ਕਾਫੀ ਬਾਣੀ ਆ ਜਿਹੜੀ ਉਹ ਰਚਨਾ ਗੁਰੂ ਨਾਨਕ ਦੇਵ ਜੀ ਨੇ ਕੀਤੀ ਆ। ਬਾਬਰ ਬਾਣੀ ਦੀ ਰਚਨਾ ਜਿਹੜੀ ਆ ਉਹ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਆ, ਜਿਸ ਦੇ ਵਿੱਚ ਜਦੋਂ ਬਾਬਰ ਦੁਆਰਾ ਹਿੰਦ ਦੇ ਉੱਤੇ ਹਮਲਾ ਕੀਤਾ ਜਾਂਦਾ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਇਹ ਕਹਿੰਦੇ ਹੈਗੇ ਆ, ਪਾਪ ਕੀ ਜੰਝ ਲੈ ਕਾਬਲ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਜਾਂ ਫਿਰ ਐਸੀ ਮਾਰ ਪਈ ਕਰਲਾਨੀ, ਤੈਂ ਕੀ ਦਰਦ ਨਾ ਆਇਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਰੜੇ ਸ਼ਬਦਾਂ ਰਾਹੀਂ ਆ ਜਿਹੜਾ ਉਸ ਸਮੇਂ ਦੇ ਜੋ ਹਾਕਮ ਸੀਗੇ ਉਹਨਾਂ ਦਾ ਵੀ ਵਿਰੋਧ ਕੀਤਾ। ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਇੱਥੋਂ ਤੀਕ ਵੀ ਆਖਿਆ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਇੱਕ ਹਾਕਮ ਦੇ ਖਿਲਾਫ ਇਸ ਤਰੀਕੇ ਦੇ ਨਾਲ ਕਰੜਾ ਪ੍ਰਹਾਰ ਕਰਨਾ ਜਿਹੜਾ ਉਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਦੇ ਵਿੱਚ ਹੀ ਦੱਸ ਦਿੱਤਾ ਸੀਗਾ, ਤੇ ਸਾਡੇ ਲੋਕਾਂ ਨੂੰ ਆ ਜਿਹੜਾ ਨਾਬਰੀ ਦਾ ਜੋ ਸੰਕਲਪ ਦਿੱਤਾ ਹੈਗਾ ਉਹ ਵੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ ਵੀ ਦਿੱਤਾ ਹੈਗਾ। ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਜੀ ਆ ਜਿਹੜੇ ਉਹ ਹਮੇਸ਼ਾ ਨੀਵਿਆਂ ਦੇ ਨਾਲ ਖੜਨ ਦੀ ਗੱਲਬਾਤ ਕਰਦੇ ਰਹੇ ਹੈਗੇ ਆ। ਉਹ ਲਿਖਦੇ ਹੈਗੇ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੋਵੰਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆ ਸਿਉ ਕਾ ਰੀਸ। ਸੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਵਿਸ਼ਾਲ ਬਾਣੀ ਹੈਗੀ ਆ, ਵਿਸ਼ਾਲ ਅਰਥ ਹੈਗੇ ਆ। ਜੇਕਰ ਇਸ ਦੇ ਉੱਤੇ ਡਿਸਕਸ ਕੀਤਾ ਜਾਵੇ ਤਾਂ ਕਾਫੀ ਸਮਾਂ ਲੱਗ ਜਾਏਗਾ। ਉਹਨਾਂ ਦੀ ਕਿੰਨੀ ਬਾਣੀ ਹੈਗੀ, ਕਿੰਨੇ ਰਾਗਾਂ ਦੇ ਵਿੱਚ ਹੈਗੀ ਆ, ਇਸ ਦੇ ਬਾਰੇ ਆ ਜਿਹੜਾ ਤੁਹਾਡੇ ਨਾਲ ਬੇਸਿਕ ਜਿਹੀ ਜਾਣਕਾਰੀ ਸਾਂਝੀ ਕਰਨਾ ਇਸ ਵੀਡੀਓ ਦਾ ਮਕਸਦ ਸੀ। ਜੇਕਰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।